ਬੀਬੀ, ਇੱਕ ਆਹ ਭੱਠੀ ਬਾਰੇ ਵੀ ਦੱਸ ਕੁਛ, ਹੁਣ ਤਾਂ ਪੌਪਕੌਰਨ ਦੇ ਲੈ ਲੈਂਦੇ ਹੁੰਦੇ ਹਾਂ ਅਸੀਂ।
ਹਾਂ, ਹੁਣ ਇਹ ਵੀ ਚੱਲ ਪਏ, ਬਣੇ ਬਣਾਏ ਆਉਂਦੀਆਂ ਖਿੱਲਾਂ।
ਹਾਂ, ਉਹ ਮਸ਼ੀਨ ਜਿਹੀ 'ਚ ਬਣਾ ਲੈਂਦੇ ਆ।
ਕਰਦੇ ਸੀ, ਹਾਂ। ਇਹ ਤਾਂ ਅਸੀਂ ਤਾਂ ਭੱਠੀ 'ਤੇ ਦਾਣੇ ਬਣਾਉਣ, ਭੱਠੀਆਂ ਹੁੰਦੀਆਂ ਮਹਿਰੀਆਂ, ਐਂ ਬਣਾ ਲੈਂਦੀਆਂ, ਜਿਵੇਂ ਹੁਣ ਮੂੰਗਫਲੀ ਤਾਂ ਭੁੰਨਦੇ ਦੇਖੇ ਹੀ ਹੋਣੇ ਤੁਸੀਂ। ਹੁਣ ਮੂੰਗਫਲੀ ਭੁੰਨਦੇ ਆ ਭੱਠੀਆਂ 'ਤੇ। ਭੱਠੀ ਹੁੰਦੀ, ਉਹ ਬਾਲਣ ਲਿਆ ਕੇ ਵਿਚਾਰੀ ਆਪਦੀ ਪੰਡ ਸਿੱਟ ਲੈਂਦੀ ਮੂਹਰੇ, ਤੇ ਪਿੰਡ ਦੇ ਬੱਚੇ ਜਾਂਦੇ। ਜੇ ਵੱਡਾ ਪਿੰਡ ਹੁੰਦਾ, ਦੋ ਚਾਰ ਭੱਠੀਆਂ ਹੁੰਦੀਆਂ, ਜੇ ਛੋਟਾ ਹੁੰਦਾ ਤਾਂ ਇੱਕ ਭੱਠੀ ਹੁੰਦੀ। ਇੱਕ ਭੱਠੀ 'ਤੇ ਸਾਰੇ ਜਵਾਕ ਜਾਂਦੇ ਵਾਰੀ ਨਾਲ, ਬਈ ਮੇਰੀ ਵਾਰੀ ਆ, ਮੇਰੀ ਵਾਰੀ ਆ, ਵਾਰੀ ਨਾਲ ਉਹ ਭੁੰਨਦੇ।
ਵਾਰੀ ਬੰਨ੍ਹ ਲੈਂਦੇ ਹੋਣਗੇ, ਬੈਠ ਹੀ ਜਾਂਦੇ ਹੋਣੇ ਉਵੇਂ।
ਜਿਵੇਂ ਆਪਾਂ ਹਸਪਤਾਲਾਂ 'ਚ ਜਾਂਦੇ ਹਾਂ ਬਈ ਵਾਰੀ ਸਿਰ।
ਅੱਛਾ।
ਆਪੋ ਵਜਾ ਦੀ ਰੱਖਦੇ ਵੀ ਆਹ ਹੁਣ ਆ ਗਿਆ, ਮੈਂ ਇਹ ਤੋਂ ਮਗਰੋਂ ਆਇਆ।
ਹਾਂ, ਅੱਗੇ ਫਿਰ ਦਾਣੇ ਇੰਨੇ ਬਣਾਉਂਦੇ ਸੀ ਲੋਕ।
ਹਾਂ, ਦਾਣੇ ਛੋਲੇ ਬਣਾਉਂਦੇ ਤੇ ਫਿਰ ਮੱਕੀਆਂ ਤਾਂ ਐਵੇਂ ਮੱਕੀਆਂ ਬਣਾਉਂਦੀਆਂ, ਮੱਕੀਆਂ ਉਹ ਚੁੰਗ ਕੱਢ ਲੈਂਦੀ ਥੋੜ੍ਹੀ ਜਿਹੀ, ਥੋੜ੍ਹੇ ਜਿਹੇ ਦਾਣੇ ਉਹ ਕੱਢ ਲੈਂਦੀ ਵਿਚਾਰੀ, ਤੇ ਬਾਕੀ ਉਹ ਭੁੰਨਦੀ। ਜਦੋਂ ਮੱਕੀ ਭੁੰਨਦੀ, ਅੱਧ ਭੁੰਨੀ ਜਿਹੀ ਹੋ ਜਾਂਦੀ, ਥੋੜ੍ਹੀ ਜਿਹੀ ਭੁੰਨ ਕੇ ਉਹ ਪੋਲੀ ਪੋਲੀ ਹੋ ਕੇ ਬੱਕਲੀਆਂ ਜਿਹੀਆਂ ਬਣ ਜਾਂਦੀਆਂ, ਉਹਨਾਂ ਨੂੰ ਅਸੀਂ ਕਹਿ ਦਿੰਦੇ ਬੱਕਲੀਆਂ ਜਾਂ ਆਬੂ ਕਹਿ ਦਿੰਦੇ।
ਮੈਂ ਮਰੂੰਡੇ ਨਹੀਂ ਕਹਿੰਦੇ ਹੁੰਦੇ ਉਹ ਕੀ?
ਨਾ ਨਾ, ਮਰੂੰਡੇ ਤਾਂ ਉਹ ਬਣਾਉਂਦੇ ਆ, ਹਾਂ।
ਅੱਛਾ, ਉਹ ਤਾਂ ਕੁਛ ਹੋਰ ਹੁੰਦਾ ਗਾ।
ਉਹ ਅਸੀਂ ਝੋਲੀਆਂ 'ਚ ਪਵਾ ਲੈਂਦੇ ਵੀ ਉੱਥੇ ਹੀ ਖਾਈ ਜਾਂਦੇ ਪੱਲਿਆਂ 'ਚ ਪਾ ਪਾ ਕੇ।
ਇੱਕ ਤਾਂ ਖਿੱਲਾਂ ਹੁੰਦੀਆਂ।
ਉਹ ਮੈਂ ਤੈਨੂੰ ਦੱਸਦੀ ਹਾਂ, ਖਿੱਲਾਂ ਤਾਂ ਫੇਰ ਆਉਣਗੀਆਂ।
ਅੱਛਾ।
ਜਦੋਂ ਮੱਕੀ ਦੇ ਦਾਣੇ ਉਹ ਵਿੱਚ ਪਾ ਦਿੰਦੀ, ਗਿੱਲੀ ਮੱਕੀ ਦੇ।
ਅੱਛਾ।
ਤੇ ਸੁੱਕੀ ਮੱਕੀ ਦੀਆਂ ਤਾਂ ਖਿੱਲਾਂ ਹੀ ਬਣਦੀਆਂ ਸੀ, ਮੁਰਮੁਰੇ ਬਣ ਜਾਂਦੇ ਸੀਗੇ। ਕਈ ਦਾਣੇ ਖਿੜਦੇ ਨਹੀਂ ਸੀ, ਉਹਨਾਂ ਨੂੰ ਮੁਰਮੁਰੇ।
ਹਾਂ, ਮੁਰਮੁਰੇ। ਹਾਂ, ਮੁਰਮੁਰੇ।
ਕਹਿੰਦੇ ਸੀ, ਤੇ ਜਿਹੜੀਆਂ ਖਿੜ ਜਾਂਦਾ ਦਾਣਾ, ਉਹਨੂੰ ਖਿੱਲਾਂ ਕਹਿੰਦੇ।
ਅੱਛਾ।
ਤੇ ਉਹ ਜਿਹੜੀ ਗਿੱਲੀ ਮੱਕੀਆਂ ਜਦੋਂ ਕੱਢਦੇ ਕੱਢਦੇ ਆ, ਉਦੋਂ ਫਿਰ ਗਿੱਲੀਆਂ ਭੁਨਾਉਣ ਜਾਂਦੇ।
ਅੱਛਾ।
ਗਿੱਲੇ ਦਾਣੇ ਭੁਨਾਉਣ ਜਾਂਦੇ। ਉਹਨਾਂ ਦੀਆਂ ਬੱਕਲੀਆਂ ਜਦੋਂ ਉਹ ਪਾ ਦਿੰਦੀ, ਥੋੜ੍ਹਾ ਜਿਹਾ ਚਿਰ ਉਹਨਾਂ ਨੂੰ ਉਹ ਗੇੜੇ ਜਿਹੇ ਦਿੰਦੀ, ਉਹ ਭੁੱਜ ਜਾਂਦੀਆਂ, ਫੁੱਲ ਜਾਂਦੇ ਦਾਣੇ, ਉਹ ਬਹੁਤ ਪੋਲੇ ਪੋਲੇ ਹੋ ਜਾਂਦੇ। ਸਾਰੇ ਅਗਲੇ ਆਪੋ ਆਪਦੀ ਉਸ ਚੋਂ ਕਹਿ ਦਿੰਦੇ ਪੱਲਾ ਕਰਕੇ, ਬੇਬੇ ਮੈਨੂੰ ਆਹ ਆਬੂ ਕੱਢ ਦੇ ਥੋੜ੍ਹੇ ਜਿਹੇ, ਬੱਕਲੀਆਂ ਕੱਢ ਦੇ।
ਅੱਛਾ।
ਉਹ ਪੱਲਿਆਂ 'ਚ ਬੈਠੇ ਖਾਈ ਜਾਂਦੇ, ਬਹੁਤ ਸਵਾਦ ਹੁੰਦੇ। ਬਾਹਲਾ ਚਿਰ ਨਹੀਂ ਸੀ ਉਹ ਰਹਿੰਦੇ ਉੱਥੇ ਤੱਕ। ਤੇ ਫਿਰ ਉਹ ਉਹਨਾਂ ਦੇ ਤਾਂ ਮੁਰਮੁਰੇ ਬਣਦੇ ਗਿੱਲੀ ਮੱਕੀ ਦੇ ਤਾਂ। ਬਹੁਤ ਸਵਾਦ ਹੁੰਦੇ।
ਅੱਛਾ।
ਖਿੱਲਾਂ ਨਹੀਂ ਸੀ ਬਣਦੀਆਂ ਉਹਨਾਂ ਦੀਆਂ। ਕਿਉਂ ਸੁੱਕੀ ਨਹੀਂ ਸੀ ਹੁੰਦੀ।
ਅੱਛਾ।
ਤੇ ਸੁੱਕੀਆਂ ਦੀਆਂ ਬਣਦੀਆਂ ਖਿੱਲਾਂ। ਖਿੱਲਾਂ ਦੇ ਭਾਈ ਜਦੋਂ ਲੋਹੜੀ ਆਉਂਦੀ, ਲੋਹੜੀ ਨੂੰ ਪੀਪੇ ਭਰ ਲੈਂਦੇ ਗੁੜ ਦੀ ਚਾਹਣੀ ਬਣਾ ਕੇ।
ਅੱਛਾ।
ਖਿੱਲਾਂ ਪਾਉਂਦੇ, ਕੋਈ ਬਾਜਰੇ ਦੀਆਂ ਖਿੱਲਾਂ ਪਾ ਲੈਂਦਾ, ਬਾਜਰੇ ਦੇ ਦਾਣੇ।
ਅੱਛਾ।
ਕੋਈ ਇਹ, ਕੋਈ ਕਣਕ ਦੀਆਂ ਵੀ ਬਣਾ ਲੈਂਦੇ ਸੀਗੇ। ਤੇ ਨਹੀਂ ਮੱਕੀ ਦੇ ਤਾਂ ਆਮ ਐਡੇ ਐਡੇ ਕਰ ਲੈਂਦੇ, ਲੱਡੂ ਜਿਹੇ ਵੱਟ ਲੈਂਦੇ।
ਅੱਛਾ।
ਪੀਪੇ ਭਰ ਲੈਂਦੇ। ਬਹੁਤ ਸਵਾਦ ਬਣਦੇ, ਐਤਕੀਂ ਮੈਂ ਕਰਕੇ ਦਊਂ ਤੁਹਾਨੂੰ।
ਠੀਕ ਆ।
ਹਾਂ, ਤੇ ਮਰੂੰਡੇ ਖਾਂਦੇ ਫਿਰਦੇ, ਨਾਲੇ ਖੇਡਦੇ ਫਿਰਦੇ, ਗਲੀਆਂ 'ਚ ਲੈ ਕੇ ਤੁਰ ਜਾਂਦੇ। ਅੱਗੇ ਐਂ ਨਹੀਂ ਸੀ, ਤੇ ਉਹ ਗੀਝਿਆਂ 'ਚ ਦਾਣੇ ਪਾ ਲੈਂਦੇ ਜੇਬਾਂ 'ਚ।
ਅੱਛਾ।
ਐਂ ਖਾਂਦੇ ਫਿਰਦੇ, ਵਧੀਆ ਖੁਰਾਕਾਂ ਸੀਗੀਆਂ।
ਤੇ ਹੁਣ ਤਾਂ ਲੋਹੜੀ ਨੂੰ ਗੱਚਕਾਂ ਚੱਲ ਪਈਆਂ। ਗੱਚਕਾਂ ਗੁੱਚਕਾਂ ਤਾਂ ਅੱਗੇ ਵੀ ਸੀਗੀਆਂ, ਜਾਣੀ ਦੀ ਹੁਣ ਉਹੋ ਜਿਹੀ ਨਹੀਂ ਨਾ ਬਣਾਉਂਦੇ ਜਿਹੇ ਜਿਹੇ ਅਸੀਂ ਬਣਾਉਂਦੇ ਸੀਗੇ। ਕਣਕ ਦੇ ਦਾਣੇ ਭੁਨਾ ਕੇ ਉਹਨਾਂ ਨੂੰ ਤੱਤਿਆਂ ਤੱਤਿਆਂ ਨੂੰ ਪਾ ਕੇ ਗੁੜ ਮਸਲ ਲੈਣੇ, ਮਸਲ ਲੈ ਕੇ ਫਿਰ ਉਹਨਾਂ ਦੀਆਂ ਊਂ ਵੀ ਪਿੰਨੀਆਂ ਵੱਟ ਕੇ ਖਾ ਲੈਂਦੇ ਸੀ, ਆਮ ਜਿਵੇਂ ਹੁਣ ਬਣਾਉਂਦੇ ਆ।
ਆ ਹੁਣ ਤਾਂ ਬਹੁਤ ਸਾਰੀਆਂ ਚੀਜ਼ਾਂ ਆ ਗਈਆਂ ਨਾ ਬਾਜ਼ਾਰਾਂ 'ਚ, ਅੱਗੇ ਤਾਂ ਇਹੋ ਜਿਹੀਆਂ ਚੀਜ਼ਾਂ, ਦੇਸੀ ਚੀਜ਼ਾਂ ਖਾਂਦੇ ਲੋਕ।
ਦੇਸੀ ਹੀ ਚੀਜ਼ਾਂ ਬਣਾਉਂਦੇ, ਘਰੇ ਹੀ ਬਣਾਉਂਦੇ ਸਾਰੀਆਂ ਚੀਜ਼ਾਂ। ਉਹ ਜ਼ਮਾਨੇ ਤਾਂ ਗਏ, ਗੰਨੇ ਬਥੇਰੇ ਚੂਪੇ। ਹਾਂ। ਟਰਾਲੀਆਂ ਦੀਆਂ ਟਰਾਲੀਆਂ ਬਾਰਾਂ ਮੂਹਰੋਂ ਦੀ ਲੰਘਦੀਆਂ।
ਆਪਣੇ ਬਾਰਾਂ ਮੂਹਰੋਂ ਦੀ ਟਰਾਲੀਆਂ ਤੇ ਰੇਹੜੀਆਂ।
ਹਾਂ, ਹਾਂ।
ਬਲਦਾਂ ਵਾਲੀਆਂ, ਹਨਾ?
ਬਲਦਾਂ ਵਾਲੀਆਂ ਰੇਹੜੀਆਂ, ਟਰਾਲੀਆਂ।
ਫਿਰ ਲੋਕ ਸਾਰੇ ਹੀ ਐਂ ਖਿੱਚਣ ਲੱਗ ਜਾਂਦੇ ਸੀਗੇ ਗੰਨੇ।
ਉਦੋਂ ਤਾਂ ਬੱਚੇ ਸਾਰੇ ਬੀਹੀ ਦੇ ਮਗਰ ਮਗਰ ਜਿੱਥੇ ਤੱਕ ਜਾਂਦੇ, ਆਪੋ ਆਪਦੇ ਬਾਰਾਂ ਤੋਂ ਲੱਗ ਜਾਂਦੇ ਦੂਰ ਤੱਕ, ਪੰਜ, ਸੱਤ, ਅੱਠ, 10 ਗੰਨੇ ਤਾਂ ਖਿੱਚ ਕੇ ਹੀ ਹਟਦੇ ਸੀ। ਅੱਗੇ ਜ਼ਮਾਨੇ ਵਧੀਆ ਸੀ, ਉਹ ਆਪ ਵੀ ਉੱਤੇ ਬੈਠਾ ਹੁੰਦਾ ਜਿਹੜਾ ਨਾ, ਜਵਾਕਾਂ ਨੂੰ ਦੇਖ ਕੇ ਸਿੱਟੀ ਜਾਂਦਾ। ਜੇ ਜਿਹਦੇ ਨਾਲ ਦਾ ਹੁੰਦਾ ਉਹ ਤਾਂ ਆਪ, ਦੋ ਭੈਣ ਭਾਈ ਆ ਤਾਂ ਉਹ ਆਪੋ ਵਿੱਚ ਇੱਕ ਸਿੱਟੀ ਜਾਂਦਾ, ਇੱਕ ਚੱਕੀ ਜਾਂਦਾ। ਤੇ ਜਿਹਦੇ ਨਾ ਹੁੰਦਾ ਕੋਈ, ਫਿਰ ਉਹ ਸਿੱਟੀ ਜਾਂਦਾ, ਉਹ ਚੱਕ ਲੈਂਦੇ। ਗੰਨਿਆਂ ਦੇ ਢੇਰ ਲਾ
ਉਹ ਕੁਛ ਕਹਿੰਦੇ ਵੀ ਨਹੀਂ ਸੀਗੇ ਟਰਾਲੀ ਵਾਲੇ, ਰੇਹੜੀ ਵਾਲੇ ਵੀ।
ਸਿੱਟਦੇ ਸੀ ਉਹ ਤਾਂ ਉੱਤੇ ਬੈਠੇ।
ਹਾਂ, ਹੁਣ ਨਹੀਂ ਕੋਈ।
ਟਰਾਲੀਆਂ 'ਚ ਗੰਨੇ ਪਾ ਲੈਂਦੇ ਆ, ਗੰਨੇ ਵੀ ਘੱਟ ਹੀ ਹੁੰਦੇ ਆ, ਇੱਕ ਘੱਟ ਬੀਜਦੇ ਆ ਹੁਣ ਕਮਾਦ। ਤੇ ਉਹ ਨਾ ਫੇਰ ਨੂੜ ਲੈਂਦੇ ਆ।
ਹਾਂ, ਹੁਣ ਨਹੀਂ ਕੋਈ ਨਿਕਲਣ ਕੱਢਣ ਦਿੰਦੇ ਕੋਈ।
ਇੱਕ ਗੰਨਾ ਨਾ ਤਾਂ ਉਹ ਦੇ ਕੇ ਜਾਣ, ਦੇਣਾ ਤਾਂ ਕੀ ਆ, ਜਦ ਇੰਨਾ ਨੂੜਦੇ ਆ, ਨਾ ਜਵਾਕਾਂ ਤੋਂ ਵਿਚਾਰਿਆਂ ਤੋਂ ਖਿੱਚੇ, ਦੇਖਦੇ ਰਹਿ ਜਾਂਦੇ। ਸਾਡੇ ਵੇਲੇ ਤਾਂ ਉਦੋਂ ਦੇਖ ਲਾ ਢੇਰ ਲਾ ਲੈਂਦੇ ਖੂੰਜਿਆਂ 'ਚ, ਹਰੇਕ ਦੇ ਖੜ੍ਹੇ ਹੁੰਦੇ। ਫਿਰ ਮੈਨੂੰ ਕਹਿ ਦਿੰਦੇ, "ਬੀਬੀ, ਮੇਰਾ ਗੰਨਾ ਛਿੱਲ ਦੇ, ਮੇਰਾ ਗੰਨਾ ਛਿੱਲ ਦੇ।" ਹੁਣ ਤਾਂ ਊਂ ਬੁਰੇ ਲੱਗਦੇ ਆ, ਦੰਦ ਸਾਰੇ ਨਿਕਲ ਗਏ। ਪਰ ਸਾਰਾ ਗੰਨੇ ਦੇ ਗੰਨੇ, ਇੰਨਾ ਪੋਲਾ ਹੁੰਦਾ।
ਹਾਂ, ਛਿਲਕਾ ਜਿਹਾ ਵੀ ਹਨਾ, ਉਹ ਐਂ ਕਹਿ ਦਿੰਦੇ ਵੀ ਕਿੰਨਾ ਇੱਕ ਪੋਰੀ ਦਾ, ਦੋ ਪੋਰੀ ਦਾ, ਤਿੰਨ ਪੋਰੀ ਦਾ।
ਕਿਹਦਾ, ਆਹ ਕੀ ਕਹਿੰਦੇ ਛਿਲਕੇ ਨੂੰ ਹੋਰ ਹੀ ਕੁਛ ਕਹਿੰਦੇ ਹੁੰਦੇ।
ਛਿਲਕਾ?
ਹਾਂ, ਵੀ ਕਿਹਦਾ
ਕਿੰਨੇ ਪੋਰੀਆਂ ਦਾ ਲੈਂਦਾ ਗਾ।
ਹਾਂ, ਹੁਣ ਤਾਂ ਉਹ ਚੀਜ਼ਾਂ ਵੀ ਆਪ ਵੀ ਭੁੱਲਦੇ ਜਾਂਦੇ ਆ। ਛਿਲਕੇ ਨੂੰ ਵੀ ਹੋਰ ਕੁਛ ਕਹਿੰਦੇ ਹੁੰਦੇ ਸੀਗੇ। ਫਿਰ ਮਿਣਦੇ ਵੀ ਮੇਰਾ ਵੱਡਾ, ਮੇਰਾ ਵੱਡਾ। ਬਹੁਤ ਪੋਲੇ ਪੋਲੇ।
ਗੰਨੇ ਵੀ ਬਾਹਲੇ ਵੱਡੇ ਵੱਡੇ ਤੇ ਬਾਹਲੇ ਰਸ ਵਾਲੇ ਹੁੰਦੇ ਸੀ, ਹਨਾ?
ਹੁਣ ਤਾਂ ਉਹ ਜਿਹੇ ਗੰਨੇ ਵੀ ਨਹੀਂ ਹੁੰਦੇ, ਬਾਂਸਾਂ ਵਰਗੇ ਹੁੰਦੇ ਆ ਹੁਣ ਤਾਂ ਗੰਨੇ। ਤੇ ਇਹੋ ਜਿਹੀਆਂ ਚੀਜ਼ਾਂ, ਹੋਲਾਂ ਭੁੰਨਣੀਆਂ।
ਅੱਛਾ।
ਹੋਲਾਂ ਭੁੰਨਣੀਆਂ, ਖੇਤ ਜਾ ਕੇ ਖਾਲਾਂ 'ਚ ਬਹਿ ਜਾਣਾ, ਡੱਕਾ ਡੌਲਾ ਜਿਹਾ ਚੁੱਕ ਕੇ ਸੁੱਕਾ, ਉੱਥੇ ਭੁੰਨ ਕੇ ਬੈਠਿਆਂ ਨੇ ਖਾ ਲੈਣੀਆਂ। ਦਾਣੇ ਅੱਡ ਕਰ ਜਾਂਦੇ ਆ ਵਿੱਚ, ਉਹ ਚੁਗਣੇ ਵੀ ਦਾਣੇ ਮੈਂ ਲੱਭਦਾ, ਮੈਂ ਲੱਭਦਾ। ਜੇਬਾਂ ਭਰ ਲੈਣੀਆਂ, ਭਾਂਡਿਆਂ 'ਚ ਪਾ ਕੇ ਖਾਣ ਲੱਗ ਜਾਂਦੇ। ਜਦੋਂ ਜਾਣ ਦਾ ਵੇਲਾ ਹੁੰਦਾ ਵੀ ਹੁਣ ਛੋਲੇ ਸੁੱਕ ਗਏ।
ਅੱਛਾ।
ਹਾਂ, ਫਿਰ ਉਹ ਪਹਿਲਾਂ ਹੀ ਭੁੰਨ ਕੇ ਰੱਖ ਲੈਂਦੇ, ਭੁੰਨ ਕੇ ਤੌੜਿਆਂ 'ਚ ਪਾ ਲੈਂਦੇ।
ਅੱਛਾ।
ਫਿਰ ਗਿੱਲੀਆਂ ਕੇ ਕਰ ਕਰ ਕੇ ਖਾਂਦੇ।
ਅੱਛਾ।
ਇਹੋ ਜਿਹੇ ਜ਼ਮਾਨੇ ਸੀ ਅੱਗੇ ਤਾਂ।
ਹਾਂ, ਇੱਕ ਗੂਣੇ ਜਿਹੇ ਵੀ ਹੁੰਦੇ ਸੀ ਬਾਹਲੇ, ਹਨਾ ਮੰਮੀ, ਆਪਣੇ ਉੱਥੇ ਦੇਖੇ ਸੀਗੇ, ਉਹ ਮੂੰਗਫਲੀ ਦੇ ਉਹਨੂੰ ਕਹਿੰਦੇ ਹੁੰਦੇ ਆ।
ਹਾਂ, ਮੂੰਗਫਲੀਆਂ ਵੀ ਹੁਣ ਘੱਟ ਹੀ ਬੀਜਦੇ ਆ। ਆਪਣੇ ਬਹੁਤ ਹੁੰਦੀ ਸੀ।
ਤੇ ਉਹ ਚੋਂ ਚੋਗਣ ਲੱਗ ਜਾਂਦੇ ਜਵਾਕ।
ਖੇਡਦੇ ਖੇਡਦੇ ਹਨਾ ਸ਼ਾਮ ਨੂੰ, ਉਹ ਤਾਂ ਮੈਂ ਵੀ ਦੇਖੇ ਨੇਗੇ।
ਉਹ ਚੋਗ ਲੈਂਦੇ, ਉਹ ਜੇ ਮੂੰਗਫਲੀਆਂ ਨਾ ਹੁੰਦੀਆਂ, ਉਹ ਝੋਲੀਆਂ ਭਰ ਲੈਂਦੇ ਉਹਨਾਂ 'ਚੋਂ ਹੀ ਖੇਡ ਖੇਡ ਕੇ। ਆਪਣੇ ਤਾਂ ਉਦੋਂ ਕੱਲਰ ਹੁੰਦੇ, ਸਭ ਦੇ ਹੀ ਹੁੰਦੇ ਉਦੋਂ ਤਾਂ, ਕੱਲਰਾਂ 'ਚ ਗਹਾਰੇ ਲੱਗੇ ਹੁੰਦੇ। ਘਲਾੜੀ ਆਪਣੇ ਨੇੜੇ ਸੀਗੀ।
ਹਾਂ।
ਤੱਤਾ ਤੱਤਾ ਗੁੜ ਲਿਆਉਂਦੇ, ਤੁਹਾਡਾ ਦਾਦਾ ਵੀ ਲੈ ਲੈ ਕੇ ਆਉਂਦਾ ਗੁੜ। ਕਦੇ ਗੰਨਿਆਂ ਵਾਲੀ ਖੀਰ ਬਣਾ ਲੈਣੀ, ਗੰਨਿਆਂ ਦੇ ਰਸ ਦੀ ਖੀਰ ਬਹੁਤ ਸਵਾਦ ਬਣਦੀ ਹੈ।
ਅੱਛਾ।
ਹਾਂ।
ਉਹ ਮੈਂ ਤਾਂ ਨਹੀਂ ਖਾਧੀ।
ਤੂੰ ਨਿਆਣੀ ਸੀ, ਖਾਧੀ ਤਾਂ ਕੀਤੀ ਹੈ ਆਪਾਂ।
ਅੱਛਾ।
ਹਾਂ, ਤੇ ਉਹ ਬਹੁਤ ਸਵਾਦ ਬਣਦੀ, ਤੱਤੇ ਤੱਤੇ ਗੁੜ ਖਾਂਦੇ। ਹੁਣ ਕਿਹੜੇ, ਹੁਣ ਤਾਂ ਘਲਾੜ ਨਹੀਂ ਦੇਖਿਆ ਕਿਤੇ।
ਆਪਣੇ ਤਾਂ ਕਿੰਨੇ ਘਲਾੜ ਹੁੰਦੇ ਸੀ।
ਹਾਂ।
ਇੱਕ ਧੰਨੇ ਕਾ ਘਲਾੜ ਹੁੰਦਾ ਸੀ।
ਘਰ ਦੇ ਕੋਲ ਹੀ ਹੁੰਦਾ ਸੀਗਾ।
ਹਾਂ, ਇੱਕ ਆਪਣੇ ਘਰ ਕੋਲੇ ਹੁੰਦਾ ਸੀ।
ਹਾਂ।
ਕੱਲਰ 'ਚ।
ਤੇ ਉੱਥੇ ਮੱਕੀਆਂ ਕੁੱਟਦੇ ਕੱਲਰਾਂ 'ਚ ਵਿਚਾਰੇ, ਇੰਨਾ ਇੰਨੀਆਂ ਉਹ ਸੁੱਕ ਲੈ ਜਾਂਦੀਆਂ ਪਸ਼ੂਆਂ ਥੱਲੇ ਵਿਛਾਉਣ ਨੂੰ। ਉਦੋਂ ਤਾਂ ਬਹੁਤ ਚੀਜ਼ਾਂ ਹੁੰਦੀਆਂ ਸੀ। ਟਾਂਗਰ ਜਿਹਾ, ਜਿਹਦੇ ਨਾ ਬਾਲਣ ਹੁੰਦਾ, ਉਹ ਟਾਂਗਰ ਜਿਹਾ ਚੱਕ ਲਿਆਉਂਦੀਆਂ, ਮੂੰਗੀਆਂ ਕੁੱਟਦੇ ਉੱਥੇ ਕੱਲਰਾਂ 'ਚ। ਹੁਣ ਉੱਥੇ ਉਹ ਬਣਾ ਤੀ ਪਾਰਕ।
ਹਾਂ, ਹੁਣ ਤਾਂ
ਪਾਰਕਾਂ ਚੱਲ ਪਈਆਂ, ਸਾਰੇ ਕਿਧਰੇ ਗਏ, ਘਲਾੜੀਆਂ ਕਿਧਰੇ, ਸਭ ਕੁਛ ਗਿਆ। ਹਾਂ, ਹੁਣ ਹੋਰ ਬਦਲ ਗਿਆ। ਆਪਣੀਆਂ ਹੀ ਉੱਥੇ ਕਿੱਕਰਾਂ ਜਿਹੀਆਂ ਖੜ੍ਹੀਆਂ, ਸਭ ਚੱਕ ਤੇ।